ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਦਾ ਮਾਹੌਲ ਬਣਿਆ ਹੋਇਆ। ਬੀਤੀ ਰਾਤ ਵੀ ਜਿਹੜਾ ਬਹੁਤ ਜ਼ਿਆਦਾ ਜੋ ਮਿਜ਼ਾਈਲਾਂ ਦਾਗਣ ਦੀ ਕੋਸ਼ਿਸ਼ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਪਰ ਕੀਤੀ ਜਾਂਦੀ ਹੈ, ਪਰ ਇਧਰਲੇ ਪਾਸੇ ਭਾਰਤੀ ਫੌਜ ਦੁਆਰਾ ਸਾਰਾ ਕੁਝ ਉਹਨਾਂ ਦਾ ਜਿਹੜਾ ਤਹਿਸ ਨਹਿਸ ਅਸਮਾਨ ਦੇ ਵਿੱਚ ਹਵਾ ਦੇ ਵਿੱਚ ਹੀ ਕਰਕੇ ਰੱਖ ਦਿੱਤਾ ਜਾਂਦਾ। ਪਰ ਇੰਨੇ ਦੇ ਵਿੱਚ ਜਦੋਂ ਜੰਗ ਲੱਗ ਜਾਂਦੀ ਹੈ ਇੱਕ ਤਰੀਕੇ ਦੇ ਨਾਲ, ਜਿਹੜੀ ਹਲੇ ਅਨਡਿਕਲੇਅਰਡ ਜੰਗ ਲੱਗੀ ਹੋਈ ਆ, ਦੋਨਾਂ ਦੇਸ਼ਾਂ ਦੇ ਵੱਲੋਂ ਡਿਕਲੇਅਰ ਪੂਰਨ ਤੌਰ ਤੇ ਖੁੱਲ ਕੇ ਨਹੀਂ ਕੀਤਾ ਕਿ ਅਸੀਂ ਜੰਗ ਦੇ ਲਈ ਤਿਆਰ ਹਾਂ ਜਾਂ ਜੰਗ ਲੱਗੀ ਹੋਈ ਆ, ਪਰ ਇੰਨੇ ਦੇ ਵਿੱਚ ਜਿਹੜੇ ਆਮ ਲੋਕ ਨੇ, ਆਮ ਲੋਕ ਇਸ ਗੱਲ ਨੂੰ ਲੈ ਕੇ ਪੈਨਿਕ ਹੋਣੇ ਸ਼ੁਰੂ ਹੋ ਗਏ ਨੇ। ਲੋਕਾਂ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਇਸ ਕਰਕੇ ਆ ਕਿ ਜਿਹੜੀਆਂ ਜ਼ਰੂਰੀ ਦੀਆਂ ਵਸਤੂਆਂ ਨੇ ਅਸੀਂ ਵੱਧ ਤੋਂ ਵੱਧ ਇਕੱਠੀਆਂ ਕਰ ਲਈਏ, ਸਟਾਕ ਜਮ੍ਹਾਂ ਕਰ ਲਈਏ, ਜੇਕਰ ਜੰਗ ਲੱਗ ਜਾਂਦੀ ਹੈ ਤਾਂ ਸਾਨੂੰ ਕਿਸੇ ਵੀ ਤਰੀਕੇ ਦੀ ਕਿੱਲਤ ਨਾ ਹੋਵੇ। ਪਰ ਇਹ ਸਭ ਦੇ ਵਿਚਾਲੇ ਜਿਹੜਾ ਖਾਸ ਤੌਰ ਤੇ ਪੈਟਰੋਲ ਪੰਪਾਂ ਦੇ ਉੱਪਰ ਜਿਹੜੀ ਬਹੁਤ ਜ਼ਿਆਦਾ ਭੀੜ ਦੇਖਣ ਨੂੰ ਮਿਲੀ ਆ, ਲੋਕ ਪੈਨਿਕ ਹੋ ਰਹੇ ਨੇ, ਜਿਹੜੇ ਆਪਣੇ ਮੋਟਰ ਗੱਡੀਆਂ ਦੀ ਸਾਧਨਾਂ ਜਿਹੜੀਆਂ ਟੈਂਕੀਆਂ ਫੁੱਲ ਕਰਾ ਕੇ ਇੱਥੋਂ ਤੱਕ ਕਿ ਵੱਧ ਤੋਂ ਵੱਧ ਜਿਹੜਾ ਸਟਾਕ ਆ ਘਰਾਂ ਦੇ ਵਿੱਚ ਜਮ੍ਹਾਂ ਕਰ ਰਹੇ ਨੇ। ਪਰ ਇਹ ਸਭ ਦੇ ਵਿਚਾਲੇ ਜਿਹੜਾ ਇੰਡੀਅਨ ਆਇਲ ਦੇ ਵੱਲੋਂ, ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਖਾਤੇ ਐਕਸ ਦੇ ਉੱਪਰ ਪੋਸਟ ਸਾਂਝੀ ਕਰ ਦਿੱਤੀ ਗਈ ਹੈ ਕਿ ਸਾਡੇ ਕੋਲ ਜਿਹੜਾ ਤੇਲ ਦਾ ਸਟਾਕ ਵਾਧੂ ਆ, ਭਾਰਤ ਦੇ ਵਿੱਚ ਸਟਾਕ ਤੇਲ ਦਾ ਵਾਧੂ ਆ, ਕਿਸੇ ਵੀ ਤਰੀਕੇ ਦੀ ਕਿੱਲਤ ਨਹੀਂ ਹੈ, ਕਮੀ ਨਹੀਂ ਹੈ, ਤਾਂ ਆਮ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ ਦੇ ਵੱਲੋਂ ਕਿ ਪੈਟਰੋਲ ਡੀਜ਼ਲ ਦੀ ਭਾਰਤ ਦੇ ਕੋਲ ਕਮੀ ਨਹੀਂ ਹੈ। ਜੇਕਰ ਹਾਲਾਤ ਹੋਰ ਵੀ ਜ਼ਿਆਦਾ ਵਿਗੜਦੇ ਨੇ ਤਾਂ ਕਿਸੇ ਵੀ ਤਰੀਕੇ ਦੀ ਆਮ ਲੋਕਾਂ ਨੂੰ ਜਿਹੜੀ ਤੰਗੀ ਪਰੇਸ਼ਾਨੀ ਨਹੀਂ ਆਵੇਗੀ। ਇੱਥੋਂ ਤੱਕ ਜਿਹੜਾ ਰੋਜ਼ਾਨਾ ਖਾਣ ਪੀਣ ਦੀਆਂ ਵਸਤਾਂ, ਸੌਦੇ ਪੱਤਿਆਂ ਨੂੰ ਲੈ ਕੇ ਵੀ ਜਿਹੜਾ ਜਿਹੜਾ ਗਰੋਸਰੀ ਸਟੋਰਾਂ ਦੇ ਉੱਪਰ ਬਹੁਤ ਜ਼ਿਆਦਾ ਭੀੜਾਂ ਲੱਗ ਰਹੀਆਂ ਨੇ ਇਹਨਾਂ ਦੇ ਵਿੱਚ। ਹਾਲਾਂਕਿ ਪਟਿਆਲਾ ਦੇ ਜਿਹੜੇ ਡੀਸੀ ਨੇ ਜੋ ਪ੍ਰੀਤੀ ਯਾਦਵ, ਉਹਨਾਂ ਦੇ ਵੱਲੋਂ ਵੀ ਜਿਹੜਾ ਇਹ ਗੱਲ ਸਪਸ਼ਟ ਕੀਤੀ ਗਈ ਸੀ ਬੀਤੀ ਰਾਤ ਕਿ ਕਿਸੇ ਵੀ ਤਰੀਕੇ ਦੀ ਆਮ ਲੋਕਾਂ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਪਰ ਬਾਰ-ਬਾਰ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਆਮ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈ, ਅਜਿਹੀ ਸਥਿਤੀ ਅਜੇ ਨਹੀਂ ਬਣੀ ਕਿ ਲੋਕਾਂ ਨੂੰ ਪੈਨਿਕ ਹੋ ਕੇ ਵੱਧ-ਵੱਧ ਰੇਟਾਂ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਸਟਾਕ ਚੱਕ ਕੇ ਆਪਣੇ ਘਰਾਂ ਦੇ ਵਿੱਚ ਚੀਜ਼ਾਂ ਦਾ ਜਮ੍ਹਾਂ ਕਰਨਾ ਪਵੇ। ਇਸੇ ਦੇ ਵਿਚਾਲੇ ਖਾਸ ਤੌਰ ਤੇ ਜੋ ਇਸ ਵਕਤ ਆਧੁਨਿਕ ਯੁੱਗ ਚੱਲ ਰਿਹਾ ਤਾਂ ਇਸ ਦੇ ਵਿੱਚ ਹਰ ਘਰ ਦੇ ਵਿੱਚ ਮੋਟਰ ਗੱਡੀ ਹੈ, ਮੋਟਰਸਾਈਕਲ ਸਾਧਨ ਆ, ਤਾਂ ਉਸ ਵਕਤ ਹਰ ਘਰ ਦੇ ਵਿੱਚ ਪੈਟਰੋਲ ਡੀਜ਼ਲ ਦੀ ਆਮ ਲੋੜ ਰਹਿੰਦੀ ਹੈ ਤੇ ਇਸ ਦੇ ਵਿਚਾਲੇ ਜਦੋਂ ਅਜਿਹੇ ਜੰਗ ਵਰਗੇ ਹਾਲਾਤ ਬਣਦੇ ਨੇ ਤਾਂ ਆਮ ਲੋਕਾਂ ਦੇ ਵਿੱਚ ਸੁਭਾਵਿਕ ਆ ਕਿ ਮਨਾਂ ਦੇ ਵਿੱਚ ਖਿਆਲ ਆ ਜਾਂਦੇ ਨੇ ਕਿ ਜੇਕਰ ਹਾਲਾਤ ਹੋਰ ਵਿਗੜਦੇ ਨੇ ਤਾਂ ਕਿਸੇ ਨਾ ਤਰੀਕੇ ਦੀ ਜਿਹੜੀ ਪੈਟਰੋਲ ਡੀਜ਼ਲ ਦੇ ਉੱਪਰ ਪਾਬੰਦੀ ਲੱਗ ਸਕਦੀ ਆ, ਸਟਾਕ ਦੇ ਵਿੱਚ ਕਮੀ ਆ ਸਕਦੀ ਆ। ਪਰ ਇਸ ਸਭ ਦੇ ਵਿਚਾਲੇ ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ ਦੇ ਵੱਲੋਂ ਆਮ ਲੋਕਾਂ ਨੂੰ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਕਿਸੇ ਵੀ ਤਰੀਕੇ ਦੀ ਪੈਟਰੋਲ ਪੰਪਾਂ ਦੇ ਉੱਪਰ ਭੀੜ ਲਗਾਉਣ ਦੀ ਲੋੜ ਨਹੀਂ ਹੈ, ਤੁਹਾਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈ, ਸਾਡੇ ਕੋਲ ਤੇਲ ਦਾ ਜਿਹੜਾ ਸਟਾਕ ਹੈ ਉਹ ਵਾਧੂ ਪਿਆ, ਇਸ ਕਰਕੇ ਜਿਹੜਾ ਕਿਸੇ ਵੀ ਲੋਕ ਲੋਕਾਂ ਨੂੰ ਜਿਹੜਾ ਕਿਸੇ ਵੀ ਤਰੀਕੇ ਦੀ ਕਿੱਲਤ ਨਹੀਂ ਆਉਣ ਦਿੱਤੀ ਜਾਵੇਗੀ।